ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਿੰਡ ਆਪਣੇ ਹੀ ਖੜੇ ਆ, ਆਪਣਾ ਪਿੰਡ ਹੈਗਾ ਕੋਟ ਕਰੋੜ ਕਲਾਂ। ਤੇ ਸਾਰੇ ਬਲਾਕ ਦੇ ਵਿੱਚੋਂ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ ਜਿਹੜਾ ਆਪਣਾ ਪਿੰਡ ਬਹੁਤ ਵੱਡਾ ਵਾ, ਹਨਾ। ਤੇ ਤਕਰੀਬਨ 3500 4000 ਦੇ ਤਕਰੀਬਨ ਆਪਣੀ ਜਿਹੜੀ ਵੋਟ ਆ ਪਿੰਡ ਦੀ। ਪਹਿਲ ਦੇ ਆਧਾਰ ਤੇ ਆਪਣੇ ਜਿਹੜੇ ਵੋਟਾਂ ਦੇ ਲੈਣ ਵਾਸਤੇ ਜਦੋਂ ਮੰਨ ਲਓ ਵੋਟਾਂ 'ਚ ਕੋਈ ਖੜਾ ਹੁੰਦਾ MLA ਜਾਂ ਕੋਈ, ਉਹ ਪਹਿਲ ਦੇ ਆਧਾਰ ਤੇ ਆਪਣੇ ਪਿੰਡ ਆਉਂਦੇ ਆ ਵੀ ਅਸੀਂ ਤੁਹਾਡੀਆਂ ਗਲੀਆਂ ਪੱਕੀਆਂ ਕਰ ਦਾਂਗੇ, ਤੁਹਾਡੇ ਆਪਣਾ ਧਰਮਸ਼ਾਲਾ ਪੱਕੀ ਕਰਾ ਦਾਂਗੇ ਜਾਂ ਕੁਝ ਹੋਰ, ਹਨਾ। ਪਰ ਤੁਹਾਨੂੰ ਅੱਜ ਆਪਾਂ ਵਿਖਾਉਣੇ ਆ, ਆਪਾਂ ਸਰਪੰਚ ਨੂੰ ਵੀ ਮਿਲਣਾ ਇਹ ਬਾਬਤ ਵੀ ਸਰਪੰਚ ਸਾਹਿਬ ਕੀ ਕਹਿੰਦੇ ਆ, ਹਨਾ, ਕਿਉਂਕਿ ਸਰਪੰਚ ਸਾਹਿਬ ਹੋਰ ਬਹੁਤ ਕੰਮ ਕਰਾਈ ਜਾਂਦੇ, ਪਰ ਆਪਾਂ ਹੁਣ ਮੈਂ ਨਾ ਸਾਰੇ ਕਹੀ ਜਾਂਦੇ ਵੀ 100% ਆਪਣੀਆਂ ਗਲੀਆਂ ਜਿਹੜੀਆਂ ਸਾਰੀਆਂ ਪੱਕੀਆਂ ਹੋ ਗਈਆਂ, ਪਰ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਗਲੀ ਬਈ, ਇਹਨਾਂ ਘਰੇ 2, 3, 4 ਘਰ ਆ ਇੱਥੇ, ਤੇ ਆਹ ਗਲੀ ਸਾਰੀ ਕੱਚੀ ਆ। ਤੇ ਵੋਟਾਂ ਤਾਂ ਇਹਨਾਂ ਨੇ ਵੀ ਪਾਈਆਂ ਹੋਈਆਂ ਹਨਾ, ਵੀ ਇਹਨਾਂ ਦਾ ਵੀ ਹੱਕ ਬਣਦਾ ਜੇ ਆਪਾਂ ਸਾਰੀਆਂ ਪਿੰਡ 'ਚ ਗਲੀਆਂ ਪੱਕੀਆਂ ਜਾਂ ਮੰਨ ਲਓ, ਤੇ ਇਹਨਾਂ ਦਾ ਵੀ ਹੱਕ ਬਣਦਾ ਵੀ ਸਾਡੀ ਗਲੀ ਪੱਕੀ ਕਰੋ। ਤੇ ਪਿੰਡ 'ਚ ਹੋਰ ਵੀ ਗਲੀਆਂ ਤੁਹਾਨੂੰ ਮੈਂ ਉਹ ਵੀ ਵਿਖਾਉਣਾ, ਤੇ ਨਾਲੇ ਅੱਜ ਆਪਾਂ ਸਰਪੰਚ ਨੂੰ ਵੀ ਘੇਰਦੇ ਹਾਂ ਤੇ ਸਰਪੰਚ ਨੂੰ ਪੁੱਛਦੇ ਹਾਂ ਬਈ ਕੀ ਗੱਲਬਾਤ ਆ, ਬਈ ਸਾਡੀਆਂ ਗਲੀਆਂ ਕੱਚੀਆਂ ਕਾਹਤੋਂ ਆ। ਤੇ ਬਾਕੀ ਆਪਾਂ ਲੈ ਕੇ ਚੱਲਦੇ ਤੁਹਾਨੂੰ ਦੂਜੀਆਂ ਗਲੀਆਂ ਦੇ ਵਿੱਚ, ਤੇ ਨਾਲੇ ਆਪਾਂ ਸਰਪੰਚ ਸਾਹਿਬ ਨੂੰ ਮਿਲਦੇ ਹਾਂ ਬਈ ਜਿਹੜੀਆਂ ਸਾਡੀਆਂ ਗਲੀਆਂ ਪੱਕੀਆਂ ਕਿਉਂ ਨਹੀਂ ਹੋ ਰਹੀਆਂ, ਕੀ ਚੱਕਰ ਆ। ਆਹ ਦੇਖ ਲਓ ਬਈ, ਆਹ ਲੱਲਿਆਂ ਵਾਲਾ ਰਾਹ ਸੜਕ ਪੱਕੀ ਆ ਨਾ, ਤੇ ਆਹ ਰਾਹ ਵੀ ਜਿਹੜਾ ਇੱਧਰਲੇ ਘਰਾਂ ਨੂੰ ਲੱਗਦਾ ਵਾ, ਇਹ ਵੀ ਜਿਹੜਾ ਸਾਰਾ ਕੱਚਾ ਰਾਹ ਵਾ, ਇਹ ਵੀ ਹਜੇ ਜਿਹੜਾ ਪੱਕਾ ਨਹੀਂ ਹੋਇਆ ਹੈਗਾ। ਤੇ ਇਹਨਾਂ ਘਰਾਂ ਦੀਆਂ ਜਿਹੜੀਆਂ ਵੋਟਾਂ ਤਕਰੀਬਨ 60-65 ਵੋਟਾਂ ਜਿਹੜੀਆਂ ਇਹ ਘਰਾਂ ਦੀਆਂ ਇੱਧਰਲਿਆਂ ਦੀਆਂ, ਕਿਉਂਕਿ ਇੱਥੇ 8-10 ਘਰ ਆ ਇਹਨਾਂ ਦੇ। ਤੇ ਇਹ ਰਾਹ ਜਿਹੜਾ ਸਾਰਾ ਕੱਚਾ ਵਾ। ਆਹ ਦੇਖੋ ਬਈ, ਆਹ ਸਾਰਾ ਜਿਹੜਾ ਰਾਹ ਕੱਚਾ ਵਾ ਇਹ ਉਹ ਉੱਥੋਂ ਤੀਕਰ। ਤੇ ਆਹ ਗਲੀ ਦੇਖੋ ਬਾਈ, ਇਹ ਗਲੀ ਵੀ ਜਿਹੜੀ ਅੱਧੀ ਕੁ ਪੱਕੀ ਆ। ਤੇ ਇੱਧਰਲੇ ਪਾਸੇ ਆ ਜਿਹੜੇ ਸਾਰੇ ਘਰ ਵੇਖੋ ਕਿੰਨੀਆਂ ਸੋਹਣੀਆਂ ਕੋਠੀਆਂ ਪਾਈਆਂ ਹਨਾ। ਤੇ ਇਹਨਾਂ ਨੂੰ ਜਿਹੜੀ ਇਹੀ ਗਲੀ ਲੱਗਦੀ। ਤੇ ਆਹ ਵੇਖੋ ਇਹਨਾਂ ਦੇ ਘਰ ਨੂੰ ਵੀ ਇੱਧਰਲੇ ਪਾਸੇ ਜਿਹੜੀ ਸਾਰੀ ਕੱਚੀ ਗਲੀ ਜਾਂਦੀ ਆ। ਤੇ ਇੱਧਰਲੇ ਪਾਸੇ ਆ ਦੇਖੋ, ਆਹ ਵੀ ਕੱਚੀ ਗਲੀ ਆ। ਤੇ ਦੇਖੋ ਘਰ ਬਈ ਇੱਧਰਲੇ ਪਾਸੇ ਸਾਰੇ ਹਨਾ। ਤੇ ਵੋਟਾਂ ਤਾਂ ਅਕਸਰ ਇਹਨਾਂ ਨੇ ਘਰਾਂ ਨੇ ਵੀ ਪਾਈਆਂ ਹਨਾ, ਤੇ ਇਹਨਾਂ ਦਾ ਵੀ ਹੱਕ ਬਣਦਾ ਬਈ ਸਾਡੀਆਂ ਵੀ ਜਿਹੜੀਆਂ ਗਲੀਆਂ ਪੱਕੀਆਂ ਕੀਤੀਆਂ ਜਾਣ, ਸਾਫ਼ ਸੁਥਰੀ ਰਵੇ ਗਲੀ ਹਨਾ। ਆਹ ਵੀ ਗਲੀ ਜਾਂਦੀ ਆ, ਇੱਕ ਇਹ ਵੀ ਕੱਚੀ ਆ। ਤੇ ਆਹ ਦੇਖੋ, ਚਲੋ ਬਈ ਆਹ ਸਾਰੀ ਗਲੀ ਹਨਾ, ਇਹ ਵੀ ਸਾਰੀ ਗਲੀ ਕੱਚੀ ਆ ਦੇਖੋ। ਤੇ ਇੱਧਰਲੇ ਪਾਸੇ ਵੀ ਜਿਹੜੇ ਸਾਰੇ ਘਰ ਆ, ਤੇ ਜਦੋਂ ਮੀਂਹ ਮਾਂਹ ਪੈਂਦਾ ਬਾਈ ਇੱਥੇ ਬੁਰਾ ਹਾਲ ਹੁੰਦਾ, ਇੰਨਾ ਚਿੱਕੜ ਹੁੰਦਾ, ਨਾ ਕੋਈ ਗਾਂਹ ਲੰਘ ਸਕਦਾ ਨਾ ਪਿਛਾਂਹ ਲੰਘ ਸਕਦਾ। ਕਿ ਬਾਕੀ ਟਰੈਕਟਰ ਟਰਾਲੀਆਂ ਤੇ ਬਈ ਜਿਹੜਾ ਹੁਣ ਨਿੱਕੇ ਨਿੱਕੇ ਬੱਚੇ ਵੀ ਪੜ੍ਹਦੇ ਹੁੰਦੇ ਆ ਨਾ, ਗਾਂਹ ਮੀਂਹਾਂ ਦਾ ਹੁਣ ਜਿਵੇਂ ਆ ਰਿਹਾ ਹਨਾ ਮੌਸਮ, ਤੇ ਉਹਦੇ ਵਿੱਚ ਵੇਖੋ ਬਈ ਕੀ ਹਾਲ ਹੁੰਦਾ ਹੋਊਗਾ ਕੱਚੀਆਂ ਗਲੀਆਂ ਦਾ। ਤੇ ਆਹ ਸਾਰੇ ਜਿਹੜੇ ਇੱਥੇ ਘਰ ਆ, ਤੇ ਅਕਸਰ ਵੇਖੋ ਹੁਣ ਜਿਵੇਂ ਇੱਥੇ ਆ ਘਾਹ ਘੂਹ ਆ, ਮੰਨ ਲਾ ਪਾਣੀ ਪੂਣੀ ਦੇ ਵਿੱਚ ਜੇ ਮੰਨ ਲਾ ਅਣਜਾਣ ਬੰਦਾ ਆ ਜੇ ਤਾਂ ਉਹ ਵੀ ਇਹਦੇ ਵਿੱਚ ਜਿਹੜਾ ਮੰਨ ਲਓ ਖੁੱਭ ਸਕਦਾ ਜਾਂ ਹਨਾ ਡਿੱਗ ਸਕਦਾ ਗਾ। ਤੇ ਇਹ ਗਲੀਆਂ ਵੀ ਜਿਹੜੀਆਂ ਸਾਰੀਆਂ ਇੱਥੋਂ ਕੱਚੀਆਂ ਆ। ਦੇਖੋ ਬਈ ਇੱਧਰਲੇ ਪਾਸੇ।
ਇੱਥੇ ਨਾ ਮੈਨੂੰ ਲੱਗਦਾ ਸਰਪੰਚ ਕੰਮ ਕਰਵਾਈ ਜਾਂਦਾ ਤੇ ਇੱਧਰ ਕੰਮ ਚੱਲੀ ਜਾਂਦਾ ਵਾਹਵਾ ਹਨਾ। ਤੇ ਆਪਾਂ ਸਰਪੰਚ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਪੁੱਛਦੇ ਹਾਂ ਆਪਾਂ ਸਰਪੰਚ ਨੂੰ ਕੀ ਹਿਸਾਬ ਕਿਤਾਬ ਬਈ ਸਾਰੇ ਪਾਸੇ ਕੰਮ ਚੱਲੀ ਜਾਂਦਾ ਪਿੰਡ 'ਚ ਹਨਾ, ਤੇ ਪਰ ਉਹ ਗਲੀਆਂ ਦਾ ਹੀ ਕਿਉਂ ਨਹੀਂ ਹੋ ਰਿਹਾ ਹਨਾ। ਆਪਾਂ ਘੇਰਦੇ ਹਾਂ ਅੱਜ ਸਰਪੰਚ ਪਿੰਡ ਦਾ ਤੇ ਪੁੱਛਦੇ ਹਾਂ ਬਈ ਕੀ ਗੱਲ ਗੜਬੜ ਕੀ ਆ ਬਈ, ਇਹ ਕਿਉਂ ਨਹੀਂ ਬਣ ਰਹੀਆਂ ਗਲੀਆਂ ਜਿਹੜੀਆਂ 25% ਇਹ ਜਿਹੜੀਆਂ ਆਪਣੀਆਂ ਹਜੇ ਵੀ ਕੱਚੀਆਂ ਗਲੀਆਂ ਪਈਆਂ, ਤੇ ਵੋਟਾਂ ਤਾਂ ਲੋਕ ਉਹ ਵੀ ਪਾਉਂਦੇ ਹਨ। ਪੁੱਛਦੇ ਹਾਂ ਸਰਪੰਚ ਨੂੰ ਆਪਾਂ।
ਚਲੋ,
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂ, ਠੀਕ ਠਾਕ ਜੀ, ਠੀਕ ਠਾਕ, ਵਧੀਆ।
ਆਹ ਕੰਮ ਬਹੁਤ ਵਧੀਆ ਕਰ ਰਹੇ ਹੋ ਤੁਸੀਂ ਹਨਾ ਆਹ।
ਹਾਂਜੀ, ਚੱਲੀ ਜਾਂਦਾ ਜੀ ਕੰਮ ਇਹ ਬਸ ਪ੍ਰੋਜੈਕਟ ਪੂਰਾ ਹੋਣ ਵਾਲਾ ਹੀ ਆ ਤੇ ਬਸ ਥੋੜਾ ਜਿਹਾ ਰਹਿ ਗਿਆ, ਬਸ ਹੋ ਜਾਣਾ ਪੂਰਾ।
ਹਾਂਜੀ ਹਾਂਜੀ। ਅੱਛਾ ਅੱਛਾ,
ਅੱਜ ਕਿੱਧਰ ਫਿਰਦੇ ਆ?
ਠੀਕ ਆ। ਵੈਸੇ ਬਹੁਤ ਵਧੀਆ ਕੰਮ ਕੀਤੇ ਤੁਸੀਂ, ਸਾਰੇ ਪਿੰਡ 'ਚ ਵੇਖੀ ਜਾਂਦਾ ਮੈਂ, ਤੇ ਅੱਜ ਫਿਰ ਤੇ ਤੁਹਾਡੇ ਕੋਲ ਹੀ ਆਏ ਆ ਜੀ।
ਨਹੀਂ, ਕਰੀ ਜਾਂਦੇ ਜਿੰਨੇ ਕੀ ਹਿੰਮਤ ਆਪਣੀ ਤਾਂ। ਹਾਂਜੀ ਹਾਂਜੀ।
ਮੈਂ ਨਾ ਹੁਣ ਗਲੀਆਂ 'ਚ ਵੈਸੇ ਆਪਾਂ ਨੂੰ ਪਤਾ ਹੀ ਆਪਾਂ ਲੰਘਦੇ ਆ ਹਨਾ, ਤੇ ਬਹੁਤ ਸਰਪੰਚ ਆਏ ਗਏ ਜਾਂ ਐਮਐਲਏ ਵੀ ਆਪਾਂ ਨੂੰ ਬਹੁਤ ਹਨਾ ਕਰਕੇ ਜਾਂਦੇ ਆ ਬਈ ਤੁਹਾਡਾ ਐਂ ਕਰ ਦਾਂਗੇ।
ਹਾਂ ਹਾਂ ਹਾਂ। ਹੂੰ ਹੂੰ ਹੂੰ।
ਜੋ ਆਪਣਾ ਫਿਰੋਜ਼ਪੁਰ ਜ਼ਿਲ੍ਹੇ 'ਚ ਸਾਰਿਆਂ ਤੋਂ ਵੱਡਾ ਪਿੰਡ ਜਾਣੀ ਕਿ ਆਪਣਾ ਹਨਾ ਜੀ, 3500 ਵੋਟ ਆ, ਹਾਂਜੀ।
3500 ਵੋਟ ਆਪਣੀ ਤਕਰੀਬਨ। ਹਾਂਜੀ
ਤੇ 3500 ਵੋਟ ਤੇ ਜਦੋਂ ਵੀ ਕੋਈ ਮੰਨ ਲਾ ਖੜਦਾ ਤੇ ਉਹ ਆਪਣੇ ਪਿੰਡ 'ਚ ਪਹਿਲਾਂ ਆਊਗਾ ਹਨਾ ਵੀ ਕੰਮ ਤੁਹਾਡੇ ਅਸੀਂ ਪਹਿਲੇ ਆਧਾਰ ਤੇ ਕਰਾਵਾਂਗੇ ਜਿਉਂ।
ਹਾਂਜੀ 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 ਹਾਂਜੀ।
ਪਰ ਮੈਂ ਸਰਪੰਚ ਸਾਹਿਬ ਹੁਣ ਪਿੰਡ ਦੀਆਂ ਗਲੀਆਂ 'ਚ ਗਿਆ ਵੀ ਘੱਟੋ ਘੱਟ ਬਈ ਆਪਣਾ 25% ਗਲੀਆਂ ਜਿਹੜੀਆਂ ਕੱਚੀਆਂ ਹਜੇ ਵੀ, ਤੇ ਜਾਣੀ ਕਿ ਲੋਕ ਟਾਇਲ ਨਹੀਂ ਚਿਣੀ ਜਾਂ ਇੱਟਾਂ ਨਹੀਂ ਚਿਣੀਆਂ, ਬਈ ਉਹਦਾ ਕੀ ਕਾਰਨ ਆ ਬਈ ਹੋਰ ਆ ਜਿਵੇਂ ਆਪਣਾ ਕੰਮ ਚੱਲੀ ਜਾਂਦਾ ਜੀ ਸਾਰਾ, ਤੁਸੀਂ ਹਨਾ ਬਹੁਤ ਵਧੀਆ ਕੰਮ ਕਰੀ ਜਾਂਦੇ ਆ, ਪਰ ਉਹ ਜਿਹੜੀਆਂ ਗਲੀਆਂ ਪੱਕੀਆਂ ਕਿਉਂ ਨਹੀਂ ਹੋ ਰਹੀਆਂ, ਉਹਦਾ ਕੀ ਕਾਰਨ ਆ ਜੀ?
ਉਹ ਇੱਕ ਤਾਂ ਪਹਿਲਾਂ ਜਿਹੜੇ ਸੀਗੇ ਉਹਨਾਂ ਨੇ ਬਣਾਈਆਂ ਨਹੀਂ, ਤਕਰੀਬਨ 30% ਹੀ ਆਪਣੇ ਕੱਚੀਆਂ, 25 ਕੀ 30% ਹੀ ਮੈਂ ਵੇਖ ਲਈਆਂ।
ਅੱਛਾ। ਹਾਂਜੀ ਹਾਂਜੀ।
ਕੱਲ ਵੀ ਮੈਂ ਐਮਐਲਏ ਸਾਹਿਬ ਨਾਲ ਗੱਲ ਕੀਤੀ ਸੀ, ਉਹ ਉਹਦੇ ਕੋਈ ਡੀਸੀ ਵੱਲੋਂ ਕੋਈ ਰੋਕ, ਮਤਲਬ ਕੁਛ ਦਿਨ ਬਾਅਦ ਜਿਹੜੇ ਦੂਜੇ ਪ੍ਰੋਜੈਕਟ ਆ, ਜਿੱਦਾਂ ਆਪਣਾ ਲਾਇਬ੍ਰੇਰੀ ਚੱਲੀ ਜਾਂਦੀ ਆ, ਛੱਪੜਾਂ ਦੇ ਪ੍ਰੋਜੈਕਟ ਆ, ਇੱਕ ਹੈਗੇ ਆ ਪਲੇ ਗਰਾਊਂਡਾਂ ਦੇ, ਤੇ ਉਹਦੇ ਕਰਕੇ ਰੁਕਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਵੈਸੇ ਮੈਂ ਐਮਐਲਏ ਸਾਹਿਬ ਦੇ ਨੌਲੇਜ ਕਰਤੀ ਸੀ ਗੱਲ ਵੀ ਸਾਡੇ ਪਿੰਡ ਦੀਆਂ ਇੰਨੀਆਂ ਗਲੀਆਂ ਕੱਚੀਆਂ ਪਈਆਂ ਤੇ ਅਸੀਂ ਬਣਾਉਣੀਆਂ ਵੀ ਅਸੀਂ ਵਿੱਚ ਉਹਦੇ ਵਿੱਚ ਸਾਡੇ ਮਤੇ ਪਾਸ ਕੀਤੇ ਜਾਣ।
ਅੱਛਾ ਜੀ। ਹਾਂਜੀ ਹਾਂਜੀ।
ਉਹ ਆਂਹਦੇ ਕਹਿੰਦੇ ਵੀ ਉੱਪਰੋਂ ਹਦਾਇਤਾਂ ਇਹ ਵੀ ਪਹਿਲਾਂ ਉਹ ਪ੍ਰੋਜੈਕਟ ਪੂਰੇ ਕਰੋ।
ਹਾਂਜੀ। ਜਾਣੀ ਕਿ ਜਿਹੜੀ ਆਪਾਂ ਨੂੰ ਗ੍ਰਾਂਟ ਆਈ ਆ ਇਹ ਗਲੀਆਂ ਵਾਸਤੇ ਨਹੀਂ ਆਈ?
ਨਹੀਂ, ਇਹ ਮਤਲਬ ਗਲੀਆਂ ਵਾਸਤੇ ਜਿਹੜੀ ਉਹ ਨਰੇਗਾ 'ਚ ਕੰਮ ਕਰਾਉਣਾ ਆਪਾਂ।
ਅੱਛਾ, ਉਹ ਨਰੇਗਾ 'ਚ ਕੰਮ।
ਆਪਣਾ ਨਰੇਗਾ ਦੇ ਵਿੱਚ ਆਪਾਂ ਆਪਦਾ ਪੈਸਾ ਪਾ ਕੇ 10% ਜਾਂ 20% ਜਿੰਨਾ ਵੀ ਆਖਣਗੇ ਉਹਦਾ ਫਿਰ ਨਰੇਗਾ 'ਚ ਹੋਣਾ ਸਾਰਾ। ਕੋਈ ਇੰਨਾ ਇਹ ਪੈਸਾ ਜਿਹੜਾ ਆਉਂਦਾ ਜਿਵੇਂ ਪੰਚਾਇਤ ਦੀ ਪੈਲੀ ਦਾ ਜਾਂ 15ਵੇਂ ਵਿੱਤ ਕਮਿਸ਼ਨ ਦਾ ਆਉਂਦਾ, ਉਹ ਇਹਨਾਂ ਕੰਮਾਂ ਵਾਸਤੇ ਹੀ ਲਾਈ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ
ਤੇ ਜਿਵੇਂ ਸੀਵਰੇਜ ਆਪਣੇ ਪਿੰਡ ਦੇ ਵਿੱਚ ਬਿਲਕੁਲ ਨਹੀਂ ਸੀ ਪਹਿਲਾਂ, ਹੁਣ ਅਸੀਂ 600 700 7-8 ਕਿੱਲੇ ਪਾਇਆ ਹੁਣ, ਤੇ ਪਿੰਡ ਦੇ ਵਿੱਚ ਤਾਂ ਹੈ ਨਹੀਂ ਬਿਲਕੁਲ ਉਹੀ ਉਹ ਪਿੰਡ ਦੇ ਵਿੱਚ, ਕਿਉਂਕਿ ਪਾਇਆ ਹੀ ਨਹੀਂ ਪਹਿਲਾਂ ਕਿਸੇ ਨੇ।
ਹਾਂਜੀ। ਹਾਂਜੀ ਹਾਂਜੀ ਪਾਇਆ। ਉਹ ਤਾਂ ਜਿਹੜਾ ਲੱਲੇ ਵਾਲੇ ਰਾਹ ਤੇ ਪਾਇਆ ਆਪਣਾ ਉਹੀ ਹਨਾ। ਹਾਂ ਹਾਂ।
ਹੁਣ ਸ਼ੁਰੂ ਕੀਤਾ ਅਸੀਂ, ਇਹ ਐਮਐਲਏ ਸਾਹਿਬ ਦੀ ਨੌਲੇਜ 'ਚ ਗੱਲ ਕੀਤੀ ਸੀ ਵੀ ਸਾਡੇ ਪਿੰਡ ਇੱਕ ਪੈਪ ਵੀ ਨਹੀਂ ਪਿਆ ਕਿਤੇ, ਸੀਵਰੇਜ ਦਾ ਨਾਂ ਹੀ ਨਹੀਂਗਾ, ਤੇ ਗਲੀਆਂ ਜਿਹੜੀਆਂ ਪੱਕੀਆਂ ਤੇ ਕੀ ਕੱਚੀਆਂ ਹੀ ਪਈਆਂ, ਅਜੇ ਤੱਕ ਇੱਟਾਂ ਵੀ ਚਿਣੀਆਂ ਨਹੀਂ।
ਹਾਂਜੀ ਹਾਂਜੀ। ਅੱਛਾ। ਹਾਂਜੀ ਹਾਂਜੀ। ਮੈਂ ਨਾ ਉਹ ਵੇਖਿਆ ਉਧਰ ਆਪਣੇ ਉਧਰ ਜਿਹੜੀਆਂ ਚਾਚੇ ਸੁਰਜਨ ਕੇ ਘਰਾਂ ਵਾਲੇ ਜਾਂ ਹਨਾ ਬਾਈਕ ਵਾਲੇ ਕੇ ਘਰਾਂ ਵਾਲੇ, ਉਹ ਸਾਰੀ ਗਲੀ ਕੱਚੀ ਆ, ਉਹਨਾਂ ਦੀਆਂ 60 65 ਵੋਟਾਂ ਹੋਣਗੀਆਂ, ਮੈਨੂੰ ਲੱਗਦਾ 10-15 ਘਰ ਤਾਂ ਹੈਗੇ ਹਨਾ ਜੀ।
ਤੇ ਇੱਕ ਹਾਂਜੀ ਹਾਂਜੀ। ਨਹੀਂ, ਵੋਟਾਂ ਤਾਂ ਹੈਗੀਆਂ ਹੀ, ਪਰ ਉਹਦੇ ਵਿੱਚ ਕੀ ਆ, ਅਸੀਂ ਤਾਂ ਹੁਣ ਇਹਦੇ ਮਤੇ ਪਾਏ ਹੋਏ ਆ, ਮਤੇ ਸਾਰੇ ਪਾਤੇ ਅਸੀਂ, ਜਿੰਨੇ ਵੀ ਮਤੇ ਪਾ ਕੇ ਅਸੀਂ ਜੇਈ ਨੂੰ ਦੇਤੇ ਆ ਨਰੇਗਾ ਵਾਲੇ ਨੂੰ।
ਤੇ ਪਰ ਤਰਾਜ ਤਾਂ ਅਗਲਾ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਕੋਈ ਨਰੇਗਾ 'ਚ ਹੀ ਬਣਨੀਆਂ ਗਲੀਆਂ, ਕੋਈ ਇੰਨਾ ਪੈਸਾ ਨਰੇਗਾ 'ਚ ਹੀ ਆਉਂਦਾ, ਨਰੇਗਾ 'ਚ ਹੀ ਸਾਰੀ ਗਲੀ ਬਣਦੀ ਆ।
ਅੱਛਾ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਕਾਫੀ ਗਲੀਆਂ ਪਿੰਡ ਦੇ ਵਿੱਚ ਵੀ ਕੱਚੀਆਂ ਪਈਆਂ ਜਿਹੜੀਆਂ ਅਜੇ ਤੱਕ ਲੋਕ ਟਾਇਲ ਤਾਂ ਦੂਰ ਦੀ, ਇੱਟ ਵੀ ਨਹੀਂ ਚੁਣੀਆਂ ਕਿਤੇ ਤੱਕ, ਬਿਲਕੁਲ ਕੱਚੀਆਂ ਪਈਆਂ।
ਹਾਂ। ਐਟਮ ਨਹੀਂ ਚਣੀ। ਹਾਂ, ਮੈਂ ਉਹੀ ਵੇਖ ਕੇ ਆਇਆ ਨਾ, ਮੈਂ ਕਿਹਾ ਜੀ ਆਹ ਵੀਡੀਓ ਬਣਾਉਣੀ ਚਾਹੀਦੀ ਆਪਾਂ ਨੂੰ ਹਨਾ, ਤੇ ਪਤਾ ਹੋਣਾ ਚਾਹੀਦਾ।
ਇਹ ਠੀਕ ਆ, ਧੰਨਵਾਦ ਤੁਸੀਂ ਜਿਹੜੀ ਬਣਾਈ ਹੈ, ਕੋਈ ਚੱਕਰ ਨਹੀਂ, ਮੈਂ ਨੌਲੇਜ 'ਚ ਪਾਈ ਹੋਈ ਹੈ।
ਬਾਕੀ ਮੈਂ ਇਹ ਸੋਚਿਆ, ਮੈਂ ਕਹਿੰਦਾ ਸਰਪੰਚ ਸਾਹਿਬ ਕੰਮ ਬਹੁਤ ਕਰੀ ਜਾਂਦੇ, ਬਹੁਤ ਵਧੀਆ ਕੰਮ ਕਰੀ ਜਾਂਦੇ ਆ, ਪਰ ਮੈਂ ਕਿਹਾ ਜਿਹੜੀ ਗਲੀਆਂ ਵਾਲੀ ਇਹ ਥੋੜੀ ਕੱਚ ਹੈਗੀ ਹੈ ਜੇ, ਤੇ ਮੈਂ ਕਿਹਾ ਚੱਲ ਪੁੱਛਦੇ ਸਰਪੰਚ ਸਾਹਿਬ ਨੂੰ ਕੀ ਕਹਿੰਦੇ ਆ।
ਨਹੀਂ ਇੱਕ ਨਹੀਂ, ਹੁਣ ਗੌਰਮੈਂਟ ਆਈ ਤਾਂ 2 ਸਾਲ, ਸਰਪੰਚ ਮੈਨੂੰ ਬਣੇ ਨੂੰ ਤਾਂ ਅੱਗੇ 8 ਮਹੀਨੇ ਹੋਏ ਆ।
ਹਾਂ ਹਾਂਜੀ, ਬਹੁਤ ਵਧੀਆ ਕੰਮ ਕੀਤਾ।
8 ਮਹੀਨਿਆਂ 'ਚ ਹੁਣ ਇੰਨਾ ਕੰਮ ਕਰਾਤਾ ਤੇ ਅਸੀਂ ਤਾਂ ਆਪਦੇ ਪੂਰੇ ਲਗਨ ਨਾਲ ਜ਼ੋਰ ਨਾਲ ਕਰੀ ਜਾਂਦੇ ਆ।
ਹਾਂਜੀ ਹਾਂਜੀ ਤੁਸੀਂ। ਹਾਂਜੀ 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 ਹਾਂਜੀ
ਮਤੇ ਅਸੀਂ ਪਾਤੇ ਆ ਤੇ ਉਹ ਅਸੀਂ ਫੇਰ ਦੁਬਾਰਾ ਐਮਐਲਏ ਸਾਹਿਬ ਨੂੰ ਇਹ ਨੌਲੇਜ ਜਾ ਕੇ ਗੱਲ ਦੁਬਾਰਾ ਫੇਰ ਪਾਵਾਂਗੇ ਵੀ ਸਾਡੇ ਪਿੰਡ ਦੀਆਂ ਜਿਹੜੀਆਂ ਗਲੀਆਂ ਕੱਚੀਆਂ ਹੀ ਆ।
ਠੀਕ ਹੈ। ਕੱਚੀਆਂ ਪਈਆਂ। ਹਾਂਜੀ ਹਾਂਜੀ
ਬਹੁਤ ਵੱਡਾ ਪਿੰਡ ਆ ਆਪਣਾ ਤੇ ਤਕਰੀਬਨ ਬਲਾਕ ਦੇ ਵਿੱਚੋਂ ਵੀ ਪਹਿਲੇ ਮਤਲਬ ਵੋਟ ਦੇ ਹਿਸਾਬ ਦੇ ਨਾਲ ਸਭ ਤੋਂ ਵੱਡਾ ਪਿੰਡ ਆਪਣਾ ਹੀ ਆ।
ਹਾਂਜੀ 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 ਠੀਕ ਆ।
ਤੇ ਪਰ ਉਹ ਕਰਾਂਗੇ ਐਮਐਲਏ ਸਾਹਿਬ ਨਾਲ ਫੇਰ ਸਾਹਿਬ, ਕੋਈ ਗੱਲ ਨਹੀਂ, ਪੂਰੀ ਫੁੱਲ ਕੋਸ਼ਿਸ਼ ਕਰ ਰਹੇ ਅਸੀਂ।
ਹਾਂਜੀ, ਕੋਸ਼ਿਸ਼ ਜ਼ਰੂਰ ਕਰਿਆ ਜੋ। ਹਾਂਜੀ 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 ਹਾਂਜੀ। ਬਾਕੀ ਬਈ ਜਿਹੜੇ ਸਾਡੇ ਸਰਪੰਚ ਸਾਹਿਬ ਨੇ ਬਹੁਤ ਵਧੀਆ ਕੰਮ ਕੀਤੇ, ਐਵੇਂ ਕਹਿ ਦਈਏ ਆ ਜਿਵੇਂ ਡਾਕਟਰੀ ਵਾਲਾ ਬਹੁਤ ਟਾਈਮ ਦਾ ਇਹ ਨੀਵਾਂ ਸੀਗਾ ਤੇ ਇਹਦੀ ਜਿਹੜੀ ਛੱਤ ਉੱਚੀ ਕਰਵਾਈ ਆ, ਕਿਉਂਕਿ ਜਿਹੜੀਆਂ ਕੰਧਾਂ ਕੁੰਧਾਂ ਬਹੁਤ ਵਧੀਆ ਸੀਗੀਆਂ ਇਹਦੀਆਂ।
ਤੇ 10,000
ਇਹਦਾ ਆਪਣਾ ਵਾਰ ਲਾ ਕੇ ਤੇ ਮੇਰੇ ਹਿਸਾਬ ਨਾਲ ਇਹ 11-12 ਫੁੱਟ ਤੇ ਕਰਤੀ ਹੈ ਜੀ।
ਹਾਂ, 4 ਫੁੱਟ ਤਾਂ ਚੱਕਦੀ ਛੱਤ ਦੀ।
ਹਾਂ, 4 ਫੁੱਟ ਤਾਂ ਚੱਕਤੀ ਆ। ਤੇ ਬਾਕੀ ਇਧਰਲੇ ਪਾਸੇ ਵੀ ਆ ਮਿੱਟੀ ਮੁੱਟੀ ਪਾ ਕੇ ਸਾਰੀ ਜਿਹੜੀ ਹਨਾ, ਤੇ ਇੱਥੇ ਹੁਣ ਇਹ ਪਾਰਕ ਬਣਾਉਣਾ ਜੀ ਇਹ।
ਇੱਥੇ ਮੇਰੇ ਪਾਰਕ ਮਤਲਬ ਚਾਰ ਸਵੇਰੇ ਘਾਹ ਲਾ ਦੇਣਾ ਇੱਧਰ, ਚਾਰ ਸਵੇਰੇ ਲਾਕ ਟਾਇਲ ਲਾ ਦੀ ਘੁੰਮਣ ਵਾਸਤੇ, ਬੱਚੇ ਬੱਚੇ ਘੁੰਮ ਲਿਆ ਕਰਨਗੇ ਤੇ ਸ਼ਾਮ ਦੇ ਟਾਈਮ ਤੇ।
ਅੱਛਾ ਅੱਛਾ, ਠੀਕ ਹੈ ਜੀ।
ਇੱਧਰ ਇੱਕ ਦੂਜਾ ਵਾਲੀਬਾਲ ਗਰਾਊਂਡ ਵੀ ਹੈਗਾ, ਪਰਲੇ ਪਾਸੇ ਜਿੰਮ ਦਾ ਕਮਰਾ ਬਣਾਤਾ ਇੱਕ।
ਹਾਂ, ਇੱਧਰ ਸਾਹਮਣੇ ਵਾਲੀਬਾਲ ਗਰਾਊਂਡ ਇਹ ਜਿਹੜਾ ਇਹ ਵੀ ਹੁਣ ਹੀ ਬਣਾਇਆ ਬਾਈ। ਤੇ ਸਾਹਮਣੇ ਇੱਕ ਉਹ ਜਿਹੜੇ ਆਪਣੀ ਜਾਲੀ ਲੱਗੀ ਆ ਉਹ ਕੰਧ ਤੇ ਹਨਾ, ਉਹ ਕੰਧ ਸਾਰੀ ਨਵੀਂ ਕਢਾ ਕੇ ਤੇ ਉਹਦੇ ਉੱਤੇ ਵੀ ਜਿਹੜੀ ਸਾਰੀ ਜਾਲੀ ਲਾਈ ਹੋਈ ਆ।
ਹਾਂ ਸਰ,
ਬਾਕੀ ਹਾਂਜੀ, ਤੇ ਸਰਪੰਚ ਸਾਹਿਬ ਨੇ ਜਿਹੜੇ ਕੰਮ ਕੀਤੇ ਪਿੰਡ 'ਚ ਬਹੁਤ ਵਧੀਆ, ਪਰ ਜਿਹੜੇ ਮੈਨੂੰ ਇੱਕ ਦੋ ਲੱਗੇ ਸੀ ਉਹ ਮੈਂ ਕਿਹਾ ਚੱਲ ਆਪਾਂ ਪੁੱਛ ਲਈਏ ਹਨਾ, ਕਈ ਕਈ ਵਾਰ ਗ੍ਰਾਂਟ ਦਾ ਅੱਗਾ ਪਿੱਛਾ ਹੋ ਜਾਂਦਾ, ਉਸ ਹਿਸਾਬ ਨਾਲ ਜਿਹੜੇ ਆਪਣਾ ਕਰਦੇ ਆ।
ਇੱਧਰ ਜਿੰਮ ਵਾਲਾ ਕਮਰਾ ਵੀ ਵਿਖਾ ਦੇ, ਇੱਧਰ ਬਣਿਆ ਹੋਇਆ
ਤੇ ਇਧਰਲੇ ਪਾਸੇ ਆ ਦੇਖੋ ਬਈ, ਆ ਜਿਹੜੀ ਸਾਰੀ ਮਿੱਟੀ ਪਾਈ ਜਾਂਦੇ ਇਧਰਲੇ ਪਾਸੇ ਜਿਹੜਾ ਬੱਚੇ ਬਹੁਤ ਵਧੀਆ ਵਾਲੀਬਾਲ ਰਾਤ ਨੂੰ ਖੇਡਦੇ ਇਧਰਲੇ ਪਾਸੇ ਹੀ। ਤੇ ਇੱਥੇ ਆ ਜਿਮ ਵਾਲਾ ਜੀ ਇਹ।
ਜਿੰਮ ਵਾਲਾ ਕਮਰਾ ਬਣਾਇਆ।
ਠੀਕ ਆ ਜੀ। ਤੇ ਇਹਦੇ ਹਸਪਤਾਲ ਦੇ ਨਾਲ ਹੀ ਮਗਰਲੇ ਪਾਸੇ ਬਾਈ ਜੀ ਇਹ ਜਿਹੜਾ ਜਿਮ ਵਾਲਾ ਇੱਕ ਕਮਰਾ ਬਣਾਤਾ ਵਾ, ਤੁਹਾਨੂੰ ਇਹ ਵੀ ਦਿਖਾ ਦਿੰਦੇ ਆਪਾਂ ਅੰਦਰਲੇ ਪਾਸਿਓਂ। ਤੇ ਵੈਸੇ ਇਹ ਤਿਆਰ ਹੋਣਾ ਵਾ ਤੇ ਬਈ ਪੂਰਾ ਹਾਲ ਵੱਡਾ ਤੇ ਬਹੁਤ ਵਧੀਆ। ਇੱਥੇ ਕੀ ਬਣਨਾ ਜੀ?
ਇੱਥੇ ਬਣਨਾ ਉਹ ਦੂਜੇ ਖੇਡਣਾ ਤਾਂ ਚਿੜੀ ਬੱਲਾ ਖੇਡਣਾ ਤੇ ਯਾਰ ਗਰਾਊਂਡ ਬਣਾਉਣਾ ਆਪਾਂ ਬੱਜਰੀ ਬੁਜਰੀ ਕੁੱਟ ਕੇ, ਬਾਕੀ ਇਹਦੇ ਬੂਟੇ ਬਾਟੇ ਲਾ ਕੇ ਪੌਦੇ ਬਣਾ ਕੇ ਵਧੀਆ ਬਣਾ ਦੇਣਾ ਬਸ।
ਅੱਛਾ, ਠੀਕ ਹੈ ਜੀ, ਚਿੜੀ। ਅੱਛਾ ਅੱਛਾ, ਠੀਕ ਹੈ ਜੀ। ਠੀਕ ਹੈ ਜੀ, ਠੀਕ ਆ।